ਦੁਬਈ ਦੇ ਟੂਰ ਦੀ ਸਾਡੇ ਵੱਲੋਂ ਹੁਣ ਪੂਰੀ ਤਿਆਰੀ ਹੈ। ਇਹ ਸਾਡੇ ਅਵਤਾਰ ਭਾਜੀ, ਜਸਕਰਨ ਸਿੰਘ ਜੀ ਦੇਰੀਵਾਲ ਤੋਂ, ਜੱਸਾ ਭਾਜੀ, ਮੋਬਾਈਲ ਵਾਲੇ ਭਾਜੀ, ਮਲਕੀਤ ਸਿੰਘ ਜੀ ਲੱਖੀ, ਇਹ ਸਾਡੇ ਘੱਟੋ ਘੱਟ ਸੱਤ ਤੋਂ ਅੱਠ ਮੈਂਬਰ ਆ ਟੋਟਲ। ਜਿਹੜੇ ਅਸੀਂ ਟਾਂਡੇ ਤੋਂ ਜਿਹੜੇ ਬੰਦੇ ਜਾ ਰਹੇ ਆ, ਪੱਚੀ ਤੋਂ ਤੀਹ ਬੰਦੇ ਆ। ਤੁਸੀਂ ਦੇਖ ਸਕਦੇ ਹੋ, ਇਸ ਵੇਲੇ ਅੰਮ੍ਰਿਤਸਰ ਏਅਰਪੋਰਟ ਪਹੁੰਚ ਗਏ ਆ ਤੇ ਜਿੰਨੇ ਵੀ ਆਪਣੇ ਭਰਾ ਸਾਰੇ ਤਿਆਰ ਆ ਬਿਲਕੁਲ, ਆਪਣੀ ਕਿੱਟਾਂ ਸਮਾਨ ਜਿਹੜਾ ਆ ਉਹ ਜਮ੍ਹਾਂ ਹੋ ਚੁੱਕਿਆ ਆ, ਬੋਰਡਿੰਗ ਪਾਸ ਮਿਲ ਗਏ ਆ ਤੇ ਇਹ ਹੁਣ ਅਸੀਂ ਵੇਟ ਕਰਦੇ ਪਏ ਆ। ਹੁਣ ਲਾਸਟ ਜਿਹੜਾ ਚੈੱਕ ਇਨ ਹੋਣਾ ਆ ਪਲੇਨ 'ਚ ਜਾਣ ਲਈ, ਉੱਥੇ ਅਸੀਂ ਵੇਟ ਕਰਦੇ ਪਏ ਆ। ਸ਼ੁਰੂ ਹੋ ਗਿਆ ਹੈ ਜਹਾਜ਼ ਵਿੱਚ ਬੰਦੇ ਜਾਣੇ ਤੇ ਇਹ ਅੰਮ੍ਰਿਤਸਰ ਦਾ ਜਿਹੜਾ ਏਅਰਪੋਰਟ ਹੈ, ਉਹ ਅੰਦਰ ਦੀਆਂ ਤਸਵੀਰਾਂ ਆ। ਮਲਕੀਤ ਭਾਜੀ ਆਪਣੇ ਜਿਹੜੇ ਕਿ ਟਾਂਡੇ ਤੋਂ ਨੇ। ਇਹ ਅੰਮ੍ਰਿਤਸਰ ਦਾ ਏਅਰਪੋਰਟ ਆ ਤੇ ਹੁਣ ਹੋਰ ਵੀ ਬੰਦੇ ਜਿਹੜੇ ਆ ਕਾਫੀ ਜਿਹੜੇ ਦੁਬਈ ਨੂੰ ਜਾ ਰਹੇ ਆ, ਉਹ ਵੀ ਤੁਸੀਂ ਦੇਖ ਸਕਦੇ ਹੋ ਇਹਨਾਂ ਤਸਵੀਰਾਂ ਦੇ ਵਿੱਚ, ਕਿਉਂਕਿ ਜ਼ਿਆਦਾਤਰ ਜਿਹੜੇ ਜਿੰਨੇ ਵੀ ਪੈਸੰਜਰ ਆ, ਜਿਹੜੇ ਖਾਸ ਕਰਕੇ ਅਰਬ ਕੰਟਰੀਆਂ ਨੂੰ ਜਾਂਦੇ ਆ, ਉਹ ਜ਼ਿਆਦਾਤਰ ਅੰਮ੍ਰਿਤਸਰ ਤੋਂ ਹੀ ਜਾਂਦੇ, ਕਿਉਂਕਿ ਅੰਮ੍ਰਿਤਸਰ ਤੋਂ ਸਿੱਧੀ ਫਲਾਈਟ ਆ ਦੁਬਈ ਨੂੰ, ਸ਼ਾਰਜਾ ਨੂੰ, ਅਬੂ ਧਾਬੀ ਨੂੰ ਤੇ ਕਤਰ ਨੂੰ। ਜ਼ਿਆਦਾਤਰ ਪੰਜਾਬੀ ਜਿਹੜੇ ਆ ਉਹ ਇਸ ਫਲਾਈਟ 'ਤੇ ਜਾਂਦੇ ਆ। ਇੰਡੀਗੋ ਦੀ ਫਲਾਈਟ ਵਿੱਚ ਬਿਲਕੁਲ ਤਿਆਰ ਆ ਆਪਣੇ ਜਿਹੜੇ ਬੰਦੇ ਆਪਣੀ ਸੀਟਾਂ ਲੱਭ ਰਹੇ ਆ ਤੇ ਕਈ ਬੰਦੇ ਲੇਟ ਆਏ ਸੀਗੇ, ਕਿਉਂਕਿ ਕਈਆਂ ਨੂੰ ਇਮੀਗ੍ਰੇਸ਼ਨ 'ਚ ਪ੍ਰੋਬਲਮ ਕਈ ਆਈ ਸੀ, ਉਹਦੇ ਕਰਕੇ ਲੇਟ ਹੋ ਗਏ ਤੇ ਬਾਕੀ ਬੰਦੇ ਵੀ ਆ ਰਹੇ ਆ। ਹੁਣ ਤੁਸੀਂ ਦੇਖ ਸਕਦੇ ਹੋ ਕਿ ਸਾਡੇ ਰਵਿੰਦਰ ਭਾਜੀ ਜਿਹੜੇ ਸਾਡੇ ਲੋਕ ਵਾਲੇ ਆ ਤੇ ਨਿਊਜ਼ ਨੇਸ਼ਨ ਵਾਲੇ, ਉਹ ਵੀ ਉਹਨਾਂ ਨੇ ਵੀ ਅਚੀਵ ਕੀਤਾ ਹੈ ਟੂਰ ਤੇ ਫਲਾਈਟ ਜਿਹੜੀ ਆ ਬਿਲਕੁਲ ਇੰਡੀਗੋ ਦੀ ਤਿਆਰ ਆ, ਫਲਾਈਟ ਚੱਲ ਪਈ ਆ ਦੁਬਈ ਨੂੰ, ਯੂ ਏ ਈ ਜਿਸ ਨੂੰ ਕਹਿੰਦੇ ਯੂਨਾਈਟਿਡ ਅਰਬ ਅਮੀਰਾਤ ਆ। ਇਹ ਅੰਮ੍ਰਿਤਸਰ ਏਅਰਪੋਰਟ ਤੋਂ ਇਹ ਜਿਹੜੀ ਫਲਾਈਟ ਆ ਦੇਖੋ ਇਸ ਵੇਲੇ ਸਟਾਰਟ ਹੋ ਗਈ ਆ ਤੇ ਇਹ ਹੁਣ ਸ਼ਾਰਜਾ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਸ਼ਾਰਜਾ ਏਅਰਪੋਰਟ ਦੀਆਂ, ਜਿੱਥੇ ਕਿ ਅਸੀਂ ਪਹੁੰਚ ਚੁੱਕੇ ਹਾਂ। ਬਹੁਤ ਵਧੀਆ ਏਅਰਪੋਰਟ ਆ, ਬਹੁਤ ਸਾਫ਼ ਸੁਥਰਾ ਆ, ਕਾਫੀ ਮਤਲਬ ਡਿਵੈਲਪਮੈਂਟ ਕੰਟਰੀ ਆ ਅਤੇ ਜੋ ਇੱਥੇ ਇਹ ਫੈਸਿਲਿਟੀਜ਼ ਦੇ ਰਹੇ ਆ ਉਹ ਬਾ ਕਮਾਲ ਆ, ਕਿਉਂਕਿ ਇੱਥੇ ਜ਼ਿਆਦਾਤਰ ਜਿਹੜੇ ਆ ਜਿੰਨੇ ਵੀ ਅਫਸਰ ਆ ਸਾਰੇ ਮੁਸਲਿਮ ਕੰਟਰੀ ਤੋਂ ਨੇ। ਉਹਨਾਂ ਨੇ ਆਪਣਾ ਜਿਹੜਾ ਪਹਿਰਾਵਾ, ਜਿਹੜਾ ਉਹਨਾਂ ਦਾ ਟਰੈਡੀਸ਼ਨਲ ਪਹਿਰਾਵਾ ਆ, ਉਹੀ ਪਾ ਕੇ ਬੈਠੇ ਆ। ਕੋਈ ਵੀ ਬੰਦਾ ਇੱਥੇ ਤੁਹਾਨੂੰ ਜਿਹੜਾ ਮੁਸਲਿਮ ਕਲਚਰ ਦਾ ਆ ਉਹ ਕਦੀ ਕੋਟ ਪੈਂਟ ਪਾਊਗਾ ਨਹੀਂ ਦਿਖੂਗਾ। ਸਿਰਫ ਉਹਨਾਂ ਨੇ ਆਪਣਾ ਜਿਹੜਾ ਇੱਕ ਕੀ ਕਹਿੰਦੇ ਹੁੰਦੇ ਕੁੜਤਾ ਜਿਹਾ ਜਿਹੜਾ ਲੱਤਾਂ ਤੱਕ ਹੁੰਦਾ, ਉਹੀ ਪਾਇਆ ਹੁੰਦਾ ਆ। ਹੁਣ ਏਅਰਪੋਰਟ ਤੋਂ ਬਾਹਰ ਨਿਕਲੇ ਆ, ਇਹ ਸੜਕਾਂ ਆ ਦੇਖੋ ਸ਼ਾਰਜਾ ਦੀਆਂ, ਬਹੁਤ ਵਧੀਆ ਸਾਫ਼ ਸੁਥਰੀਆਂ, ਕੋਈ ਵੀ ਬੰਦਾ ਆਪਣਾ ਓਵਰ ਸਪੀਡ ਨਹੀਂ ਕਰ ਸਕਦਾ। ਅਤੇ ਹੁਣ ਆਹ ਸਾਡੀ ਜਲੰਧਰ ਤੋਂ ਕਮਲ ਭਾਜੀ ਤੁੱਲੀ ਸਾਹਿਬ ਜਿਹਨੂੰ ਕਹਿੰਦੇ ਆ, ਇਹ ਜਲੰਧਰ ਦੀ ਟੀਮ ਹੈ, ਇਹ ਪਹੁੰਚੇ ਆ। ਇਹ ਹੋਟਲ ਜਿਹੜਾ ਆ ਸਾਡਾ ਜਿਹੜਾ ਫਾਈਵ ਸਟਾਰ ਜਿਹੜਾ ਹੋਟਲ ਆ, ਉਹਦੇ ਬਾਹਰ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਿਉਂਕਿ ਅੰਦਰ ਹੁਣ ਜਾ ਰਹੇ ਹਾਂ, ਕਿਉਂਕਿ ਫਲਾਈਟ ਵੀ ਉਤਰ ਗਈ ਆ ਅਤੇ ਬੱਸ ਜਿਹੜੀ ਸਾਨੂੰ ਲੈਣ ਆਈ ਸੀਗੀ ਉਹਨੇ ਸਾਨੂੰ ਹੋਟਲ 'ਤੇ ਛੱਡਤਾ ਆ। ਹੁਣ ਹੋਟਲ ਦੇ ਵਿੱਚ ਐਂਟਰੀ ਹੋ ਰਹੀ ਆ। ਜਿੰਨੇ ਵੀ ਬੰਦੇ ਆ ਸਾਡੇ ਸਾਰੇ ਉਹ ਹੋਟਲ ਵਿੱਚ, ਕਿਉਂਕਿ ਇਸ ਵੇਲੇ ਉੱਦਾਂ ਤਾਂ ਸਾਡਾ ਜਿਹੜਾ ਸੱਠ ਤੋਂ ਸੱਤਰ ਜਣਿਆਂ ਦਾ ਗਰੁੱਪ ਆ, ਜਿਹਦੇ ਵਿੱਚ ਹੁਸ਼ਿਆਰਪੁਰ ਦੀ ਟੀਮ ਆ, ਗੁਰਦਾਸਪੁਰ ਦੀ ਆ, ਜਲੰਧਰ ਦੀ ਆ, ਟਾਂਡੇ ਦੀ ਆ ਅਤੇ ਬਾਕੀ ਦਿੱਲੀ ਦੀ ਵੀ ਟੀਮਾਂ ਆਈਆਂ ਆ, ਯੂਪੀ ਤੋਂ ਆਈਆਂ, ਰਾਜਸਥਾਨ ਤੋਂ ਆਈਆਂ। ਜਿਹੜੇ ਸਾਡੇ ਮੈਂਬਰ ਆ ਅਤੇ ਉਹ ਸਾਰੇ ਇੱਥੇ, ਕਿਉਂਕਿ ਤਿੰਨ ਟੂਰ ਸੀਗੇ, ਇੱਕ ਟੂਰ ਗਿਆ ਆ ਅਠਾਈ ਤਰੀਕ ਨੂੰ, ਇੱਕ ਗਿਆ ਛੱਬੀ ਤਰੀਕ ਨੂੰ ਅਤੇ ਸਾਡਾ ਲਾਸਟ ਟੂਰ ਜਿਹੜਾ ਸੀ ਉਹ ਉਨੱਤੀ ਜਿਹੜੀ ਆ ਜੁਲਾਈ ਨੂੰ ਗਿਆ ਆ। ਅਤੇ ਹੁਣ ਰਿਸੈਪਸ਼ਨ 'ਤੇ ਪਹੁੰਚ ਗਏ ਆ। ਰਿਸੈਪਸ਼ਨ 'ਤੇ ਹੁਣ ਰੂਮ ਜਿਹੜੇ ਆ ਉਹਨਾਂ ਬਾਰੇ ਉਹਨਾਂ ਨੇ ਦੱਸਣਾ ਆ, ਸਿਲੈਕਟ ਕੀਤੇ ਆ। ਇੱਕ ਰੂਮ ਵਿੱਚ ਦੋ ਦੋ ਬੰਦੇ ਜਿਹੜੇ ਸਿਲੈਕਟ ਕਰ ਦਿੱਤੇ ਗਏ ਆ। ਤੁਸੀਂ ਰੂਮ ਵੀ ਦੇਖ ਲਓ, ਰੂਮ ਵੀ ਬਹੁਤ ਵਧੀਆ ਆ, ਬਹੁਤ ਕਲੀਨ ਆ, ਬਹੁਤ ਸਾਫ਼ ਆ ਅਤੇ ਐਂਟਰੀ ਹੋ ਚੁੱਕੀ ਆ। ਦੇਖ ਲਓ ਰੂਮ ਕਾਫੀ ਵੱਡੇ ਆ, ਕਾਫੀ ਮਤਲਬ ਸ਼ਾਨਦਾਰ ਆ। ਆਹ ਉੱਪਰਲਾ ਨਜ਼ਾਰਾ ਛੱਤ ਦਾ ਦੇਖੋ, ਇੱਕੋ ਹੀ ਕਲਰ ਆ। ਜਿੰਨੇ ਵੀ ਇੱਥੇ ਬਿਲਡਿੰਗਾਂ ਬਣੀਆਂ ਆ, ਕੋਈ ਵੱਖਰਾ ਕਲਰ ਨਹੀਂ ਹੈਗਾ, ਸਿਰਫ ਵਾਈਟ ਅਤੇ ਲਾਈਟ ਯੈਲੋ, ਇੱਕੋ ਹੀ ਕਲਰ ਦੀਆਂ ਸਾਰੇ ਪਾਸੇ ਜਿਹੜੀਆਂ ਬਿਲਡਿੰਗਾਂ ਆ। ਹੁਣ ਸਾਡਾ ਰਾਤ ਦਾ ਟੂਰ ਤਿਆਰ ਹੋ ਚੁੱਕਿਆ ਆ, ਦੋ ਕਰੂਜ਼ ਡਿਨਰ। ਇਹ ਜਿਹੜਾ ਆ ਕਰੂਜ਼ ਦੀਆਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਦੇਖੋ ਕਿੰਨਾ ਸੋਹਣਾ ਲਾਈਟਿੰਗ ਦੇ ਨਾਲ ਸਜਾਇਆ ਹੋਇਆ। ਹੁਣ ਬੰਦੇ ਜਿੰਨੇ ਵੀ ਆ ਉਹ ਸਾਰੇ ਕਰੂਜ਼ ਦੇ ਵਿੱਚ ਵਿੱਚ ਜਾ ਰਹੇ ਆ, ਐਂਟਰੀ ਕੀਤੀ ਜਾ ਰਹੀ ਹੈ, ਕਿਉਂਕਿ ਲਿਸਟਡ ਵਾਈਜ਼ ਹੀ ਐਂਟਰੀ ਹੋ ਰਹੀ ਹੈ। ਹਰੇਕ ਦਾ ਨਾਂ ਇੱਥੇ ਪਹਿਲਾਂ ਹੀ ਭੇਜ ਦਿੱਤਾ ਗਿਆ ਸੀ, ਜਿਸ ਕਰਕੇ ਇਹ ਸਾਰਾ ਜਿਹੜਾ ਸਿਸਟਮ ਆ ਅੰਦਰ ਜਿਹੜਾ ਉਹ ਚਲਾ ਦਿੱਤਾ ਗਿਆ ਆ। ਇਹ ਬਾਹਰ ਦੀਆਂ ਤਸਵੀਰਾਂ ਦੇਖੋ ਇਸ ਵੇਲੇ। ਇਹ ਦੁਬਈ ਜਿਹੜਾ ਆ, ਦੁਬਈ ਸਿਟੀ ਜਿਹੜੀ ਡੇਰਾ ਜਿਹਨੂੰ ਕਹਿੰਦੇ ਆ, ਉੱਥੇ ਦੀਆਂ ਤਸਵੀਰਾਂ ਹੈ। ਸਮੁੰਦਰ ਆ ਜਿਹੜਾ, ਲੇਕ ਜਿਹਨੂੰ ਕਹਿ ਸਕਦੇ ਹਾਂ, ਸਮੁੰਦਰ 'ਚੋਂ ਇਹ ਲੇਕ ਨਿਕਲੀ ਆ। ਆਹ ਸਾਡੀ ਬੋਟ ਆ ਲੱਕੜੀ ਦੀ, ਜਿਹੜੀ ਸਾਨੂੰ ਦੋ ਤੋਂ ਢਾਈ ਘੰਟੇ ਜਿਹੜੀ ਆ ਉਹਨਾਂ ਨੇ ਇੱਥੇ ਵਿੱਚ ਹੀ ਰੱਖਣਾ, ਇੱਥੇ ਹੀ ਸਾਡਾ ਖਾਣਾ ਪੀਣਾ ਆ। ਫਿਰ ਇੱਥੇ ਡਾਂਸ ਹੋਣਾ ਵੱਖ ਵੱਖ ਜਿਹੜੇ ਮਤਲਬ ਇੱਥੇ ਜਿਹੜੇ ਟੂਰ ਔਰਗਨਾਈਜ਼ਰ ਆ ਉਹਨਾਂ ਨੇ ਇਹ ਸਾਰਾ ਅਰੇਂਜਮੈਂਟ ਕੀਤਾ ਹੈ। ਪਹਿਲਾਂ ਤੁਹਾਨੂੰ ਚਾਹ ਪਾਣੀ ਮਿਲਣਾ ਆ। ਉਸ ਤੋਂ ਬਾਅਦ ਫਿਰ ਡਿਨਰ ਆ। ਡਿਨਰ ਤੋਂ ਬਾਅਦ ਫਿਰ ਇੱਥੇ ਦੇ ਇੱਕ ਦੋ ਜਿਹੜੇ ਬੰਦੇ ਆ, ਉਹਨਾਂ ਨੇ ਆਪਣਾ ਪਰਫੋਰਮੈਂਸ ਦੇਣੀ ਆ, ਕਿਉਂਕਿ ਇਹ ਜਿਹੜੀ ਪਰਫੋਰਮੈਂਸ ਆ ਹਰੇਕ ਟੂਰਿਸਟ ਨੂੰ ਮਤਲਬ ਰੋਟੀ ਤੋਂ ਬਾਅਦ ਉਹ ਦਿੰਦੇ ਹੀ ਦਿੰਦੇ ਆ। ਕਾਫੀ ਵਧੀਆ ਆ। ਕਾਫੀ ਕਾਫੀ ਜਗ੍ਹਾ ਤੋਂ ਲੋਕ ਜਿਹੜੇ ਵੱਖ-ਵੱਖ ਦੇਸ਼ਾਂ ਤੋਂ, ਕੰਟਰੀਆਂ ਤੋਂ ਆਏ ਆ। ਤੁਸੀਂ ਦੇਖੋ, ਇਸ ਵੇਲੇ ਸਾਰੇ ਬਿਲਕੁਲ ਬੈਠੇ ਆ ਤੇ ਆਪਣਾ ਇੰਤਜ਼ਾਰ ਕਰ ਰਹੇ ਆ। ਆਹ ਦੇਖੋ ਤੁਸੀਂ ਤਸਵੀਰਾਂ ਇਸ ਵੇਲੇ ਜਿਹੜੀ ਜਿਹੜਾ ਨੇ ਇਸ ਵੇਲੇ ਪ੍ਰੋਗਰਾਮ ਸ਼ੁਰੂ ਕੀਤਾ ਆ। ਸਾਡਾ ਹੁਣ ਦੂਜਾ ਜਿਹੜਾ ਦੂਜੇ ਦਿਨ ਦਾ ਟੂਰ ਆ, ਬਿਲਕੁਲ ਤਿਆਰ ਆ। ਸਾਡੀ ਜਿੰਨੀ ਵੀ ਹੁਸ਼ਿਆਰਪੁਰ ਦੀ ਟੀਮ ਆ, ਦੇਖੋ ਇਸ ਵੇਲੇ ਬਿਲਕੁਲ ਤਿਆਰ ਬਰ ਤਿਆਰ ਆ। ਹਰ ਕੋਈ ਸਾਡੇ ਭਰਾ ਜਿਹੜੇ ਆ ਆਪਣਾ ਹੁਣ ਰਾਤ ਜਿਹੜੀ ਆ ਉਹ ਰੈਸਟ ਕੀਤੀ ਆ, ਰੋਟੀ ਰੂਟੀ ਖਾਧੀ ਆ। ਹੁਣ ਸਵੇਰ ਦਾ ਜਿਹੜਾ ਬ੍ਰੇਕਫਾਸਟ ਕਰਕੇ ਹੁਣ ਤਿਆਰੀ ਆ ਅਗਲੇ ਟੂਰ ਦੀ, ਕਿਉਂਕਿ ਅੱਜ ਜਿਹੜਾ ਟੂਰ ਆ ਇਹ ਸਿਟੀ ਟੂਰ ਨਿਕਲਣਾ ਆ। ਅੱਜ ਸਿਟੀ ਟੂਰ ਦੇ ਵਿੱਚ ਸਭ ਕੁਛ ਜੋ ਮਤਲਬ ਹਿਸਟੋਰੀਕਲ ਜਿਹੜੀ ਆ ਇਹਨਾਂ ਦਾ ਇਤਿਹਾਸ ਆ, ਹਿਸਟਰੀ ਆ ਜਿਹੜੀ, ਉਹਦੇ ਬਾਰੇ ਦੱਸਣਾ ਆ। ਜਿਹੜਾ ਸਾਡਾ ਟੂਰਿਸਟ ਜਿਹੜਾ ਗਾਈਡ ਆ, ਜਿਹੜਾ ਜਿਹਨੇ ਸਾਨੂੰ ਸਾਰਾ ਇਹ ਜੋ ਵੀ ਇੱਥੇ ਦਾ ਇਤਿਹਾਸ ਆ ਉਹਦੇ ਬਾਰੇ ਦੱਸਣਾ, ਕਿਉਂਕਿ ਬੱਸ ਜਿਹੜੀ ਤਿਆਰ ਆ, ਬਿਲਕੁਲ ਏਸੀ ਬੱਸ ਆ। ਇਹ ਦੇਖੋ ਬੱਸ ਕਿੰਨੀ ਵਧੀਆ ਲਗਜ਼ਰੀ ਆ ਤੇ ਬਿਲਕੁਲ ਬੰਦੇ ਜਿਹੜੇ ਆ ਵੱਖ-ਵੱਖ ਆਪਣੇ ਜਿਹੜਾ ਸਮਾਨ ਲੈ ਕੇ ਬਿਲਕੁਲ ਤਿਆਰ ਬੈਠੇ ਆ। ਬੱਸ ਦੀਆਂ ਵੀ ਤੁਹਾਨੂੰ ਅਸੀਂ ਅੰਦਰਲੀਆਂ ਤਸਵੀਰਾਂ ਦਿਖਾਵਾਂਗੇ। ਇਹ ਸਾਰੇ ਆਪਣੇ ਹੁਸ਼ਿਆਰਪੁਰ ਦੇ ਬੰਦੇ ਆ। ਇਹਦੇ ਵਿੱਚ ਇੱਕ ਬੱਸ ਇੱਕ ਬੱਸ ਹੋਰ ਆ ਜਿਹੜੀ ਜਿਹੜੀ ਸਾਡੀ ਟੀਮ ਪਹਿਲਾਂ ਆਈ ਸੀਗੀ, ਜਿਹੜੀ ਅਠਾਈ ਨੂੰ ਆਈ ਆ, ਉਹ ਟੂਰ ਉਹ ਵੀ ਨਾਲ ਹੀ ਆ ਸਾਡੇ। ਉਹ ਇੱਕ ਦਿਨ ਪਹਿਲਾਂ ਆਏ ਸੀ ਤੇ ਹੁਣ ਇੱਕ ਦਿਨ ਪਹਿਲਾਂ ਚੱਲ ਜਾਣਾ। ਹੁਣ ਬੱਸ ਵਿੱਚ ਸਾਰੇ ਜਿੰਨੇ ਵੀ ਆ ਬੰਦੇ ਜਿਹੜੇ ਆ ਉਹ ਬੈਠੇ ਆ। ਹੁਣ ਤੁਹਾਨੂੰ ਅਸੀਂ ਅੰਦਰ ਦੀਆਂ ਤਸਵੀਰਾਂ ਦਿਖਾਵਾਂਗੇ। ਹੁਣ ਦੇਖੋ ਤੁਸੀਂ, ਬੱਸ ਦੇ ਵਿੱਚੋਂ ਅਸੀਂ ਹੁਣ ਤੁਹਾਨੂੰ ਬਾਹਰ ਦਾ ਵਿਊ ਦਿਖਾ ਰਹੇ ਹਾਂ, ਜਿਹੜਾ ਕਿ ਬਹੁਤ ਹੀ ਖੂਬਸੂਰਤ ਦੇਖੋ ਨਜ਼ਾਰਾ, ਕਿਉਂਕਿ ਜਿੰਨਾ ਵੀ ਇੱਥੇ ਡਿਵੈਲਪਮੈਂਟ ਹੋਈ ਹੈ ਬਿਲਕੁਲ ਕਲੀਨ ਤਰੀਕੇ ਨਾਲ ਹੋਈ ਹੈ। ਕੋਈ ਵੀ ਤੁਹਾਨੂੰ ਇੱਥੇ ਕੋਈ ਡਸਟ ਜਾਂ ਕੋਈ ਗਾਰਬੇਜ ਇੱਦਾਂ ਦਾ ਕੋਈ ਵੀ ਤੁਹਾਨੂੰ ਮਤਲਬ ਕੁਛ ਦਿਖੂਗਾ ਨਹੀਂ ਹੈਗਾ।
ਦੇਖੋ ਦੇਖੋ
ਸਾਰੀਆਂ ਜਿਹੜੀਆਂ ਬਿਲਡਿੰਗਾਂ ਦੇਖੋ, ਰਸਤੇ, ਜੋ ਵੀ ਜਿਹੜੀ ਚੀਜ਼ ਬਣਾਈ ਗਈ ਹੈ, ਬਿਲਕੁਲ ਪਰਫੈਕਟ ਬਣਾਈ ਗਈ ਹੈ। ਕੋਈ ਇੱਥੇ ਤੁਹਾਨੂੰ ਕੋਈ ਕਾਨੂੰਨ ਤੋੜਦਾ ਨਹੀਂ ਦਿਖੂਗਾ। ਦੇਖੋ ਬਿਲਡਿੰਗਾਂ, ਦੇਖੋ ਪੁਲ, ਪੁਲ ਵੀ ਜਿਹੜੇ ਬਣਾਇਆ ਉਹਨਾਂ 'ਤੇ ਵੀ ਕਲਾਕਾਰੀ ਹੋਈ ਆ। ਜਿਹੜੇ ਗਾਰਡਨ ਆ, ਸੜਕਾਂ 'ਤੇ ਪੇੜ ਪੌਦੇ ਵੀ ਲਗਾਏ ਗਏ ਆ, ਬਿਲਕੁਲ ਉਹ ਤੁਹਾਨੂੰ ਕੋਈ ਮਿੱਟੀ ਨਹੀਂ ਦਿਖੂਗੀ। ਦੇਖੋ ਅਸਮਾਨ ਨੂੰ ਛੂੰਹਦੀਆਂ ਜਿਹੜੀਆਂ ਬਿਲਡਿੰਗਾਂ ਆ, ਜਿਹੜੀਆਂ ਕਿ ਦੁਬਈ ਦੇ ਜਿਹੜੇ ਵਿਕਾਸ ਨੂੰ ਜਿਹੜੀਆਂ ਦਿਖਾਉਂਦੀਆਂ ਨੇ, ਕਿਉਂਕਿ ਇਹ ਕੰਟਰੀ ਨੇ ਬਹੁਤ ਘੱਟ ਸਮੇਂ ਦੇ ਵਿੱਚ, ਪੰਜਾਹ ਤੋਂ ਸੱਠ ਸਾਲਾਂ ਦੇ ਵਿੱਚ ਇਹ ਕੰਟਰੀ ਨੇ ਆਪਣਾ ਜਿਹੜਾ ਆ ਜਿਹੜੀ ਇਕੋਨਮੀ ਨੂੰ ਹਾਈ ਕੀਤਾ, ਕਿਉਂਕਿ ਟੂਰਿਸਟ 'ਤੇ ਹੀ ਡਿਪੈਂਡ ਹੈ। ਹੋ ਹੁਣ ਅਸੀਂ ਦੁਬਈ ਦੇ ਹੁਣ ਆਹ ਦੇਖੋ ਰੋਡ ਕਿੰਨੇ ਕਲੀਨ ਆ, ਕਿੰਨੇ ਵਧੀਆ ਆ।
ਇਹ ਇੰਟਰਨੈਸ਼ਨਲ ਜਿਹੜੀਆਂ ਸੜਕਾਂ ਸਾਊਦੀ ਅਰਬ ਈਰਾਨ ਜਿਹੜੀਆਂ
ਹੁਣ ਅਸੀਂ ਤੁਹਾਨੂੰ ਅਸੀਂ ਦੁਬਈ ਦਾ ਗੁਰਦੁਆਰਾ ਸਾਹਿਬ ਜਿਹੜਾ ਆ ਉੱਥੇ ਜਾ ਰਹੇ ਆ, ਦਰਸ਼ਨ ਕਰਾਂਗੇ ਗੁਰੂ ਗ੍ਰੰਥ ਸਾਹਿਬ ਜੀ ਦੇ।
ਉਹ ਹੈ ਸਾਰਾ ਸਿਸਟਮ।
ਉਹਦੇ ਨਾਲ ਹੀ ਬਿਲਕੁਲ ਮੰਦਰ ਹੈ, ਉਹਦੇ ਨਾਲ ਹੀ ਬਿਲਕੁਲ ਚਰਚ ਹੈ। ਤੁਸੀਂ ਦੇਖ ਸਕਦੇ ਹੋ ਇਸ ਵੇਲੇ ਬਿਲਕੁਲ ਤਸਵੀਰਾਂ ਗੁਰਦੁਆਰਾ ਸਾਹਿਬ ਦੀਆਂ। ਬਹੁਤ ਹੀ ਸੋਹਣਾ ਜਿਹੜਾ ਆ ਬਣਾਇਆ ਗਿਆ ਹੈ ਗੁਰਦੁਆਰਾ ਸਾਹਿਬ। ਨਿਸ਼ਾਨ ਸਾਹਿਬ ਦੇਖ ਸਕਦੇ ਹੋ ਉੱਪਰ ਝੂਲਦਾ। ਬਹੁਤ ਹੀ ਇੱਕ ਜਿਹੜੀ ਖੂਬਸੂਰਤੀ ਦੀ ਇੱਕ ਮਿਸਾਲ ਜਿਹੜੀ ਆ ਦੁਬਈ ਗੌਰਮੈਂਟ ਨੇ ਪੇਸ਼ ਕੀਤੀ ਹੈ। ਦੇਖੋ ਕਿੰਨਾ ਸੋਹਣਾ ਕੋਈ ਸੈਵਨ ਸਟਾਰ ਮਤਲਬ ਹੋਟਲ ਲੱਗਦਾ ਆ। ਇਹ ਗੁਰਦੁਆਰਾ ਸਾਹਿਬ ਆ ਜਿੱਥੇ ਕਿ ਸਾਡੀ ਟੀਮ ਪੂਰੀ ਪਹੁੰਚੀ ਹੈ ਇਸ ਵੇਲੇ।
ਸਾਡੇ
ਸਾਡਾ ਸਾਡਾ ਜਿਹੜਾ ਗਰੁੱਪ ਹੈ ਉਹ ਸਾਰਾ ਬਿਲਕੁਲ ਤਿਆਰ ਆ।
ਜਿਹੜਾ ਵਿਸਟਾ ਫੈਮਿਲੀ ਗਰੁੱਪ ਪਿਕਚਰ ਜਾ ਰਿਹਾ।
ਦੇਖੋ ਤੇ ਪਹੁੰਚੇ ਆ, ਹੁਣ ਦਰਸ਼ਨ ਕਰਾਂਗੇ ਅੰਦਰ। ਸਾਰੀ ਟੀਮ ਜਿਹੜੀ ਹੈ ਬਿਲਕੁਲ ਜਾ ਰਹੀ ਹੈ। ਗੁਰੂ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਹੁਣ ਜਿਹੜਾ ਤੁਹਾਨੂੰ ਅਸੀਂ ਜਿਹੜਾ ਲੰਗਰ ਹਾਲ ਜਿਹੜਾ ਆ ਉਹਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕਿ ਜਿੰਨੀ ਵੀ ਸੰਗਤ ਹੈ ਨਤਮਸਤਕ ਹੋ ਕੇ ਆਪਣਾ ਜਲ ਪਾਣੀ ਜਿਹੜੀ ਛਕ ਰਹੀ ਹੈ, ਕਿਉਂਕਿ ਸਭ ਕੁਝ ਫੈਸਿਲਿਟੀ ਅਵੇਲੇਬਲ ਆ। ਲੰਗਰ ਵੀ ਹੈ, ਚਾਹ ਵੀ ਹੈ, ਪਾਣੀ ਵੀ ਹੈ। ਜੋ ਗੁਰਦੁਆਰਾ ਸਾਹਿਬ ਵਿੱਚ ਜੋ ਵੀ ਹੁੰਦਾ ਆ ਖਾਣ ਪੀਣ ਦਾ ਅਰੇਂਜਮੈਂਟ, ਉਹ ਸਾਰਾ ਬਿਲਕੁਲ ਇੱਥੇ ਤੁਸੀਂ ਲੈ ਸਕਦੇ ਹੋ। ਇਸ ਵੇਲੇ ਜਿੰਨੀ ਵੀ ਜਿਹੜੀ ਸੰਗਤ ਹੈ ਜਿਹੜੇ ਦੁਬਈ ਟੂਰ ਤੇ ਪਹੁੰਚੀ ਹੈ, ਉਹ ਇੱਥੇ ਬਿਲਕੁਲ ਪਹੁੰਚੀ। ਹੋਰ ਵੀ ਜਿਹੜੇ ਲੋਕਲ ਜਿਹੜੇ ਇੱਥੇ ਦੇ ਪੰਜਾਬੀ ਆ ਜਾਂ ਜਿਹੜੇ ਆਪਣੇ ਹੋਰ ਵੀ ਕਮਿਊਨਿਟੀ ਦੇ ਲੋਕ ਆ, ਉਹ ਸਾਰੇ ਜਿਹੜੇ ਆ ਇੱਥੇ ਨਤਮਸਤਕ ਹੁੰਦੇ ਆ। ਇਸ ਵੇਲੇ ਜਿਹੜਾ ਲੰਗਰ ਹਾਲ ਆ ਉੱਥੇ ਸੇਵਾ ਵੀ ਬੰਦੇ ਕਰਦੇ ਪਏ ਆ, ਚਾਹ ਪੀ ਰਹੇ ਆ ਤੇ।
ਜਿਹੜਾ ਲੰਗਰ ਹਾਲ ਆ, ਲੰਗਰ ਹਾਲ ਵੀ ਬਹੁਤ ਕਲੀਨ ਆ। ਲੰਗਰ ਹਾਲ ਜਿਹੜਾ ਦੂਜੀ ਤੀਜੀ ਮੰਜ਼ਿਲ ਤੇ ਜਿਹੜਾ ਇਹਨਾਂ ਨੇ ਬਣਾਇਆ ਆ। ਇਹ ਹੁਣ ਤੁਹਾਨੂੰ ਅਸੀਂ ਜਿਹੜਾ ਜਿਹੜਾ ਟੈਂਪਲ ਹੈ, ਮੰਦਿਰ ਹੈ ਜਿਹੜਾ, ਉਹਦੀਆਂ ਤਸਵੀਰਾਂ ਦਿਖਾ ਰਹੇ ਹਾਂ। ਬਹੁਤ ਸੋਹਣਾ ਜਿਹੜਾ ਹੈ, ਬਹੁਤ ਹੀ ਸਾਫ਼ ਸੁਥਰਾ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਕਲੀਨ ਤੇ ਬਹੁਤ ਹੀ ਡਿਜ਼ਾਈਨਦਾਰ ਜਿਹੜਾ ਹੈ, ਬਿਊਟੀਫੁਲ ਜਿਹਨੂੰ ਵੀ ਕਹਿ ਸਕਦੇ ਆ। ਇੱਕ ਕਲਾਕਾਰੀ ਦੀ ਜਿਹੜੀ ਕਿ ਮਿਸਾਲ ਪੇਸ਼ ਕੀਤੀ ਹੈ ਜਿਨ੍ਹਾਂ ਨੇ ਵੀ ਇਹ ਮੰਦਿਰ ਬਣਾਇਆ, ਕਿਉਂਕਿ ਦੁਬਈ ਗਵਰਨਮੈਂਟ ਸਾਰੇ ਜਿਹੜੇ ਜਿੰਨੇ ਵੀ ਰਿਲੀਜਨ ਆ ਉਹਨਾਂ ਦੀ ਰਿਸਪੈਕਟ ਕਰਦਾ ਹੈ, ਉਹਦੀ ਇੱਕ ਐਗਜ਼ਾਮਪਲ ਜਿਹੜੀ ਉਹਨਾਂ ਨੇ ਦਿੱਤੀ ਹੈ। ਤੁਸੀਂ ਦੇਖ ਸਕਦੇ ਹੋ ਇਸ ਵੇਲੇ ਮੰਦਿਰ ਦੀਆਂ ਜਿਹੜੀਆਂ ਪੌੜੀਆਂ ਹੈ, ਜਿੱਥੋਂ ਸਾਡੀ ਐਂਟਰੀ ਹੈ, ਫੁੱਲਾਂ ਦੇ ਨਾਲ ਜਿਹੜਾ ਉਹ ਗੇਟ ਸਜਾਇਆ ਗਿਆ ਹੈ। ਅੰਦਰ ਜਿੰਨੇ ਵੀ ਸਾਰੇ ਜਿਹੜੇ ਆ ਦੇਵਤੇ, ਉਹਨਾਂ ਦੀਆਂ ਜਿਹੜੀਆਂ ਪ੍ਰਤਿਮਾਵਾਂ ਜਿਹੜੀਆਂ ਉਹਨਾਂ ਨੇ ਲਗਾਈਆਂ। ਦੇਖੋ ਇਸ ਵੇਲੇ ਕਿੰਨਾ ਸੋਹਣਾ ਅੰਦਰ ਦਾ ਦ੍ਰਿਸ਼ ਆ। ਇਹ ਅੰਦਰ ਜਿਹੜੀ ਆ ਬਿਲਕੁਲ ਐਂਟਰੀ ਹੁਣ ਅਸੀਂ ਕਰ ਰਹੇ ਹਾਂ। ਇਹ ਜਿਹੜਾ ਆ ਦੇਖੋ, ਇਹ ਗੁਰਦੁਆਰਾ ਸਾਹਿਬ ਆ ਤੇ ਬਿਲਕੁਲ ਦੇਖੋ ਚਾਰੇ ਬੰਨੇ ਬਿਲਕੁਲ ਇਹਦੀ ਬੈਕ ਸਾਈਡ ਹੀ ਮੰਦਿਰ ਆ ਤੇ ਇਹਦੇ ਬਿਲਕੁਲ ਓਪੋਜ਼ਿਟ ਜਿਹੜਾ ਆ ਉਹ ਚਰਚ ਆ। ਇੱਕ ਹੀ ਜਗ੍ਹਾ ਤੇ ਜਿੰਨੇ ਵੀ ਜਿਹੜੇ ਸਾਡੇ ਧਰਮ ਆ, ਉਹਨਾਂ ਦੇ ਜਿਹੜੇ ਧਾਰਮਿਕ ਸਥਾਨ ਜਿਹੜੇ ਆ, ਉਹ ਗੌਰਮੈਂਟ ਨੇ ਜਿਹੜੇ ਇੱਥੇ ਤਿਆਰ ਕਰਕੇ ਹਰੇਕ ਧਰਮ ਨੂੰ ਸੌਂਪੇ ਹਨ। ਉੱਥੇ ਜਿੰਨੇ ਵੀ ਜਿਹੜੇ ਸੇਵਾਦਾਰ ਆ, ਉਹ ਪੱਕੇ ਹੀ ਇੱਥੇ ਇੱਥੇ ਦੇ ਬਾਸ਼ਿੰਦੇ ਆ, ਉਹ ਰਹਿ ਰਹੇ ਆ ਇੱਥੇ। ਤੇ ਤੁਸੀਂ ਦੇਖ ਸਕਦੇ ਹੋ ਇਸ ਵੇਲੇ ਜਿਹੜਾ ਰੋਡ ਵੀ ਦੇਖੋ ਬਹੁਤ ਹੀ ਸੋਹਣੇ ਆ। ਜਿਹੜੀ ਇਹ ਚਰਚ ਆ ਜਿਹੜੀ ਜਿਹੜੀ ਬਿਲਕੁਲ ਗੁਰਦੁਆਰੇ ਦੇ ਮੰਦਿਰ ਦੇ ਬਿਲਕੁਲ ਨਾਲ ਹੈ। ਚਾਰੇ ਪਾਸੇ ਗਰਮੀ ਵੀ ਬੜੀ ਹੈ ਕਿਉਂਕਿ ਲੋਕੀ ਗਰਮੀ ਕਾਰਨ ਫਟਾਫਟ ਭੱਜ ਰਿਹਾ। ਇਹ ਅੰਦਰ ਹੁਣ ਤੁਸੀਂ ਦੇਖੋ ਅਸੀਂ ਦਰਸ਼ਨ ਕਰ ਰਹੇ ਹਾਂ ਮੰਦਿਰ ਦੇ, ਜਿੱਥੇ ਕਿ ਜਿੰਨੇ ਵੀ ਦੇਵੀ ਦੇਵਤਿਆਂ ਦੀਆਂ ਜਿਹੜੀਆਂ ਮੂਰਤੀਆਂ ਰੱਖੀਆਂ ਗਈਆਂ ਨੇ। ਇਹ ਉੱਪਰ ਪੌੜੀਆਂ ਚੜ੍ਹ ਕੇ ਫਲੋਰ ਤੇ ਜਾ ਰਹੇ ਆ, ਫਸਟ ਫਲੋਰ ਤੇ ਆ। ਜੇ ਤੁਸੀਂ ਪੂਜਾ ਕਰਨੀ ਫੁੱਲ ਲੈ ਸਕਦੇ। ਦੇਖੋ ਕਿੰਨੇ ਸੋਹਣੀਆਂ ਜਿਹੜੀਆਂ ਮੂਰਤੀਆਂ ਰੱਖੀਆਂ ਗਈਆਂ ਹਨ, ਪਰ ਸਾਨੂੰ ਇਹਦੀ ਵੀਡੀਓ ਬਣਾਉਣ ਤੋਂ ਰੋਕ ਦਿੱਤਾ ਗਿਆ ਸੀਗਾ, ਕਹਿੰਦੇ ਸੀ ਕਿ ਵੀਡੀਓ ਅਲਾਉਡ ਨਹੀਂ ਹੈਗੀ। ਪਰ ਫਿਰ ਵੀ ਚਲੋ ਅਸੀਂ ਕਿਸੇ ਨਾ ਕਿਸੇ ਤਰੀਕੇ ਥੋੜਾ ਬਹੁਤਾ ਤੁਹਾਨੂੰ ਅਸੀਂ ਮੰਦਿਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਕਿਉਂਕਿ ਮੰਦਿਰ ਦੇ ਵਿੱਚ ਜਿਹੜਾ ਉਹ ਜਿਹੜੇ ਆਪਣੇ ਹਿੰਦੂ ਧਰਮ ਦੇ ਲੋਕ ਆ ਭਰਾ ਸਾਡੇ, ਉਹ ਕੀਰਤਨ ਕਰਦੇ ਸੀਗੇ। ਹੁਣ ਅਸੀਂ ਬਾਹਰ ਆ ਗਏ ਆ, ਬੱਸ ਵਿੱਚ ਬਹਿ ਗਏ ਆ। ਹੁਣ ਜਿਹੜਾ ਹੁਣ ਵਾਪਸੀ ਹੈ ਸਾਡੀ। ਦੇਖੋ ਬਾਹਰ ਦਾ ਦ੍ਰਿਸ਼ ਜਿਹੜਾ, ਬਿਲਡਿੰਗਾਂ ਦੇਖੋ, ਬਾ ਕਮਾਲ ਜਿਹੜੀ ਹੈ, ਜਿਹੜੀ ਇੰਜੀਨੀਅਰਿੰਗ ਹੈ ਜਿਹੜੀ ਦੇਖੋ, ਕਿਉਂਕਿ ਜਿੰਨੀਆਂ ਵੀ ਬਿਲਡਿੰਗਾਂ ਤਿਆਰ ਕੀਤੀਆਂ ਗਈਆਂ, ਇਹ ਜਿਹੜੇ ਟੌਪ ਦੇ ਇੰਜੀਨੀਅਰ ਆ ਉਹੀ ਤਿਆਰ ਕਰ ਸਕਦੇ ਆ। ਇੱਥੇ ਕੋਈ ਵੀ ਤੁਹਾਨੂੰ ਕੋਈ ਬਿਲਡਿੰਗ ਦੇ ਵਿੱਚੋਂ ਕੋਈ ਰੰਗ ਲੱਥਿਆ ਜਾਂ ਕੋਈ ਕੋਈ ਪਲਸਤਰ ਡਿੱਗਿਆ ਜਾਂ ਕੋਈ ਝੜਦਾ ਦਿਖਿਆ ਨਹੀਂ ਦਿਖ ਸਕਦਾ, ਕਿਉਂਕਿ ਸਾਰੀ ਚੀਜ਼ ਇੱਕ ਪਰਫੈਕਟ ਤਰੀਕੇ ਬਣਾਈ। ਦੇਖੋ ਆ ਜਿਹੜੀ ਮੈਟਰੋ ਲਾਈਨ ਆ, ਆ ਜਿਹੜਾ ਇੱਕ ਅੱਖ ਦੀ ਤਰ੍ਹਾਂ ਇਹਨਾਂ ਨੇ ਇੱਕ ਜਿਹੜੀ ਤਿਆਰ ਕੀਤਾ ਆ, ਇਹ ਤੇ ਇਹ ਤੇ ਅਰਬੀ ਭਾਸ਼ਾ ਦੇ ਵਿੱਚ ਲਿਖਿਆ ਆ, ਕਿਉਂਕਿ ਇਹਦੇ ਵਿੱਚ ਇਹ ਲਿਖਿਆ ਕਿ ਜ਼ਿੰਦਗੀ ਵਿੱਚ ਜੇ ਕੁਝ ਕਰਨਾ ਆ ਤੇ ਤੁਹਾਨੂੰ ਹਾਰਡ ਵਰਕ ਕਰਨਾ ਪੈਣਾ ਆ।
ਇਹ ਅਰਬੀ ਭਾਸ਼ਾ ਦੇ ਵਿੱਚ ਇੱਦਾਂ ਦੀਆਂ ਜਿਹੜੀਆਂ ਆਇਤਾਂ ਲਿਖੀਆਂ ਹੋਈਆਂ ਆ। ਹੁਣ ਅਸੀਂ ਮਾਲ 'ਚ ਗਏ ਆ, ਮਾਰਕੀਟ 'ਚ ਸਬਜ਼ੀਆਂ ਦੇਖੋ ਕਿੰਨੀਆਂ ਸੋਹਣੀਆਂ, ਦੇਖੋ ਵੱਖ-ਵੱਖ ਜਿਹੜੀਆਂ ਸਬਜ਼ੀਆਂ ਜਿਹੜੀਆਂ ਇੰਡੀਆ ਵਿੱਚ ਹੁੰਦੀਆਂ, ਇੱਥੇ ਅਲੱਗ ਤਰ੍ਹਾਂ ਦੇ ਜਿਹੜੇ ਜਿਹੜੀ ਵੈਰਾਈਟੀ ਮਿਲਦੀ ਆ। ਦੇਖੋ ਬਨਾਨਾ ਆ, ਦੇਖੋ ਇੱਕ ਕੋਕਾ ਕੋਲਾ ਕਲਰ ਜਿਹਨੂੰ ਕਹਿ ਸਕਦੇ ਆ ਬਨਾਨਾ। ਦੇਖੋ ਇਸ ਵੇਲੇ ਆ ਜਿਹੜੇ ਆ ਸ਼ਿਮਲਾ ਮਿਰਚ ਆ, ਸ਼ਿਮਲਾ ਮਿਰਚ ਇਦਾਂ ਦੀ ਪਰ ਅਸਲੀ ਹੈ। ਕਈ ਵਾਰੀ ਸਾਡੇ ਜਿਹੜੇ ਡਾਈਨਿੰਗ ਟੇਬਲ ਉੱਤੇ ਨਕਲੀ ਇੱਕ ਫਰੂਟ ਜਿਹੇ ਰੱਖੇ ਹੁੰਦੇ ਨੇ, ਉਹਦਾ ਵਰਗੀ ਲੱਗਦੀ, ਪਰ ਹੈ ਇਹ ਅਸਲੀ ਆ। ਇਹ ਆ ਸਾਰਾ ਮਸ਼ਰੂਮ ਜੋ ਵੀ ਆ ਅਨਾਰ, ਅਨਾਨਾਸ, ਸਭ ਕੁਝ ਤੁਹਾਨੂੰ ਇੱਥੇ ਮਿਲੂਗਾ। ਇਹ ਬਿਲਕੁਲ ਸਾਡੇ ਹੋਟਲ ਦੇ ਨਾਲ ਹੀ ਮਾਰਕੀਟ ਆ। ਆ ਅਨਾਨਾਸ ਤੇ ਆ ਸੇਬ ਆ, ਸੰਤਰੇ ਆ, ਆ ਮੈਂਗੋ ਦੇਖੋ ਬਿਲਕੁਲ ਕਲੀਨ ਆ, ਬਿਲਕੁਲ ਸਵਾਦ ਅਸੀਂ ਖਾ ਕੇ ਦੇਖਿਆ ਟੇਸਟ। ਟਮਾਟਰ ਦੇਖੋ, ਸੇਬ ਦੇਖੋ, ਸੰਤਰੇ ਦੇਖੋ, ਚੀਕੂ ਦੇਖੋ, ਕਿਉਂਕਿ ਇਹ ਜਿਹੜੀਆਂ ਸਬਜ਼ੀਆਂ ਇਹ ਇੰਪੋਰਟ ਹੁੰਦੀਆਂ, ਕਿਉਂਕਿ ਦੁਬਈ ਦੇ ਵਿੱਚ ਤਾਂ ਹੁੰਦਾ ਨਹੀਂ। ਇਹ ਸਾਰੇ ਐਗ ਦੀ ਵੈਰਾਈਟੀ ਆ। ਆਹ ਸਾਰੇ ਤੁਹਾਡੇ ਲੱਸੀ ਹੋ ਗਈ, ਜੂਸ ਹੋ ਗਏ, ਇਹ ਬਿਲਕੁਲ ਸਾਰੇ ਜਿਹੜੇ ਆ ਉਹ ਤੁਸੀਂ ਇੱਥੋਂ ਬਾਏ ਕਰ ਸਕਦੇ ਹੋ। ਸਬਜ਼ੀਆਂ ਹੋ ਗਈਆਂ ਕਾਫੀ ਜਿਹੜੀਆਂ, ਮਤਲਬ ਕਿ ਆਹ ਕੱਦੂ ਦੇਖ ਲਓ ਤੁਸੀਂ, ਬਹੁਤ ਵੱਡੇ ਜਿਹੜੇ ਕੱਦੂ ਆ, ਚੱਪਣ ਕੱਦੂ ਹੋ ਗਿਆ, ਬੈਂਗਣ ਹੋ ਗਿਆ, ਮਤਲਬ ਸਾਰੀਆਂ ਕਰੇਲੇ, ਸਬਜ਼ੀਆਂ ਜੋ ਵੀ, ਹਰੀਆਂ ਮਿਰਚਾਂ, ਜੋ ਟਮਾਟਰ, ਜੋ ਤੁਸੀਂ ਇੰਡੀਆ ਵਿੱਚ ਲੈਂਦੇ ਹੋ ਸਾਰਾ ਤੁਹਾਨੂੰ ਇੱਥੇ ਬਿਲਕੁਲ। ਪੂਤਨਾ ਵੀ ਦੇਖ ਲਓ, ਪੂਤਨਾ ਵੀ ਇੱਥੇ ਪਿਆ ਹੋਇਆ, ਪੂਤਨਾ ਵੀ ਤੁਹਾਨੂੰ ਸਭ ਕੁਝ ਇੱਥੇ ਮਿਲੂਗਾ। ਅੰਦਰ ਜਿਹੜਾ ਆ ਉਹ ਤੁਸੀਂ ਐਂਟਰੀ ਕਰੋਗੇ, ਸਾਰਾ ਏਸੀ ਹਾਲ ਆ, ਚੌਵੀ ਘੰਟੇ ਜਿਹੜਾ ਮਾਲ ਖੁੱਲਿਆ ਰਹਿੰਦਾ, ਕਦੀ ਬੰਦ ਨਹੀਂ ਹੁੰਦਾ। ਜੋ ਵੀ ਤੁਸੀਂ ਸਮਾਨ ਲੈਣਾ ਆ, ਜੋ ਵੀ ਬਿਸਕੁਟ ਲੈਣੇ ਆ, ਕੋਈ ਤੁਸੀਂ ਪਰਸ ਲੈਣਾ ਆ, ਕੋਈ ਤੁਸੀਂ ਸ਼ਾਪਿੰਗ ਕਰਨੀ ਆ, ਕੋਈ ਕੋਈ ਪਰਫਿਊਮ ਲੈਣਾ ਆ, ਕੋਈ ਲੇਡੀਜ਼ ਸਮਾਨ ਲੈਣਾ ਆ, ਕੋਈ ਟੌਫੀਆਂ ਲੈਣੀਆਂ, ਜੋ ਵੀ ਤੁਸੀਂ ਇੱਥੋਂ ਬਾਏ ਕਰਨਾ ਚਾਹੁੰਦੇ ਹੋ, ਇੱਕ ਹੀ ਜਿਹੜਾ ਫਲੋਰ ਆ, ਮਤਲਬ ਮਾਲ ਆ। ਆਹ ਹੈਗੇ ਡਰਾਈ ਫਰੂਟ, ਡਰਾਈ ਫਰੂਟ ਸਾਰੇ ਡਰਾਈ ਫਰੂਟ ਬਹੁਤ ਸਸਤੇ ਆ। ਇੱਥੋਂ ਤੁਸੀਂ ਡਰਾਈ ਫਰੂਟ ਲਿਜਾ ਸਕਦੇ ਹੋ, ਸਾਰੀ ਵੈਰਾਈਟੀ ਆ, ਬਦਾਮ ਹੋ ਗਏ, ਕਾਜੂ ਹੋ ਗਏ, ਪਿਸਤਾ ਹੋ ਗਿਆ, ਜੋ ਵੀ ਜੋ ਵੀ ਇੰਡੀਆ ਵਿੱਚ ਜਿਹੜਾ ਆ ਡਰਾਈ ਫਰੂਟ ਮਿਲਦਾ ਉਹ ਸਾਰਾ ਤੁਸੀਂ ਇੱਥੋਂ ਲੈ ਸਕਦੇ ਹੋ। ਅੰਦਰ ਜਿਸ ਤਰ੍ਹਾਂ ਤੁਸੀਂ ਵੱਡੇ ਵੱਡੇ ਮਾਲ 'ਚ ਜਾਂਦੇ ਆ, ਜਿਸ ਤਰ੍ਹਾਂ ਹੋ ਗਿਆ ਮੈਟਰੋ ਹੋ ਗਿਆ, ਈਜ਼ੀ ਡੇ ਹੋ ਗਿਆ, ਤੇ ਰਿਲਾਇੰਸ ਦੇ ਜਿੰਨੇ ਮਾਲ ਆ, ਜਿਹੜੇ ਗਰੋਸਰੀ ਸਟੋਰ ਜਿਹਨੂੰ ਵੀ ਕਹਿ ਸਕਦੇ ਆ, ਉਹਦੇ ਵਾਂਗ ਹੀ ਸਾਰਾ ਸਿਸਟਮ ਜਿਹੜਾ ਆ ਇਹਨਾਂ ਨੇ ਇੱਥੇ ਤਿਆਰ ਕੀਤਾ ਹੋਇਆ ਆ। ਦੇਖੋ ਬਿਲਕੁਲ ਰੇਟ ਲਿਸਟ ਲਿਖੀ ਆ, ਜੋ ਵੀ ਤੁਸੀਂ ਲੈਣਾ ਰੇਟ ਲਿਸਟ ਚੈੱਕ ਕਰਕੇ ਲੈ ਸਕਦੇ ਆ। ਆਹ ਪਰਫਿਊਮ ਦਾ ਜਿਹੜਾ ਆ ਉਹ ਸਟੋਰ ਆ। ਆਹ ਬੱਚਿਆਂ ਦੇ ਜਿਹੜੇ ਕੀ ਰਿੰਗਸ ਆ ਉਹ ਲੈ ਸਕਦੇ ਹੋ। ਆ ਸਾਰੇ ਦੇਖੋ ਇਸ ਵੇਲੇ ਜਿੰਨੀ ਜਿਊਲਰੀ ਆ, ਲੇਡੀਜ਼ ਜਿਊਲਰੀ, ਜਿਹੜੀ ਆਰਟੀਫਿਸ਼ੀਅਲ ਜਿਊਲਰੀ ਆ, ਉਹ ਤੁਸੀਂ ਬਾਏ ਕਰ ਸਕਦੇ ਹੋ।
ਹੁਣ ਹੋਟਲ ਦੇ ਵਿੱਚ ਅਸੀਂ ਤੁਹਾਨੂੰ ਦਿਖਾਵਾਂਗੇ ਹੁਣ ਜਿੱਥੇ ਸਾਡੀ ਗਰੁੱਪ ਦੀ ਜਿਹੜੀ ਆ ਉਹ ਬਿਲਕੁਲ ਮੀਟਿੰਗ ਹੋ ਰਹੀ ਹੈ। ਇਹ ਮੀਟਿੰਗ ਤੋਂ ਅਸੀਂ ਹੁਣ ਹੋਟਲ ਵਿੱਚ ਪਹੁੰਚ ਚੁੱਕੇ ਹਾਂ। ਇੱਥੇ ਖਾਣ ਪੀਣ ਦਾ ਸਮਾਨ ਸਾਰਾ ਤਿਆਰ ਆ। ਮੀਟਿੰਗ ਤੋਂ ਬਾਅਦ ਹੁਣ ਅਸੀਂ ਰੈਸਟ ਕਰਾਂਗੇ। ਹੁਣ ਤੁਹਾਨੂੰ ਅਗਲੇ ਟੂਰ ਦੀ ਜਿਹੜੀ ਆ, ਜਿਹੜਾ ਸਾਡਾ ਤੀਜਾ ਦਿਨ ਹੋਣਾ, ਉਹਦੇ ਬਾਰੇ ਦੱਸਾਂ।
ਹੁਣ ਸਾਡਾ ਡਿਨਰ ਆ ਤੇ ਡਿਨਰ ਦੇ ਵਿੱਚ
ਭੰਗੜਾ ਆ ਆ ਤੁਹਾਨੂੰ ਅਸੀਂ ਜਿੱਥੇ ਡਿਨਰ ਕਰ ਰਹੇ ਉੱਥੇ ਦੀਆਂ ਤਸਵੀਰਾਂ ਵਾ।
ਅਸੀਂ ਨਾਲ ਹੈਗੇ ਆ, ਠੀਕ ਨੀ? ਇਹ ਗੱਲ ਹੈਗੀ ਹੈ ਜੀ। ਮੈਂ ਕਹਿ ਰਿਹਾ ਉਹਨਾਂ ਦੇ ਬਗੈਰ ਕੁਝ ਵੀ ਨਹੀਂ ਹੈਗਾ, ਭਰਾ ਨਾਲ ਸਭ ਕੁਝ ਨਾਲ, ਕੱਲੇ ਦਾ ਕੀ ਹੈਗਾ, ਕੱਲਾ ਤਾਂ ਰੁੱਖ ਵੀ ਡਿੱਗ ਜਾਂਦਾ, ਠੀਕ ਨੀ?
ਤੁਸੀਂ ਦੇਖਿਆ ਕਿ ਇਸ ਵੇਲੇ ਜਿਹੜਾ ਰਾਤ ਦਾ ਜਿਹੜਾ ਗਾਲਾ ਡਿਨਰ ਆ, ਉਹਦੇ ਬਾਰੇ ਸਾਡੇ ਅਵਤਾਰ ਭਾਜੀ ਆਏ ਆ। ਅਵਤਾਰ ਭਾਜੀ, ਅਵਤਾਰ ਭਾਜੀ, ਕਿਵੇਂ ਦਾ ਇੰਜੋਏ ਕਰ ਰਿਹਾ, ਕੀ ਲੱਗਦਾ ਪਿਆ?
ਹੈ ਹਾਂਜੀ, ਕਲਾਸਿਕ, ਬਹੁਤ ਬੜੀਆ। ਮੈਂ ਕਹਿੰਦਾ ਹਰ ਬੰਦੇ ਨੂੰ, ਚਲੋ ਹਰ ਬੰਦੇ ਨੂੰ ਹਰ ਚੀਜ਼ ਦੇਖਣੀ ਚਾਹੀਦੀ ਆ। ਬਹੁਤ ਹੀ ਖੂਬਸੂਰਤ ਆ। You are very lucky. ਔਰ ਮੈਂ ਕਹਿੰਦਾ ਬੜਾ ਬਿਊਟੀਫੁਲ ਆ। ਤਾਂ ਚਲੋ ਸਾਰੇ ਭਰਾ ਅਸੀਂ ਬੈਠੇ ਇੱਥੇ। ਮੈਂ ਕਹਿੰਦਾ ਇੱਥੇ ਇਸ ਟਾਈਮ ਤਾਂ ਬਹੁਤ ਜ਼ਿਆਦਾ ਰੌਲਾ ਪਾਇਆ ਤੇ ਕੋਈ ਜ਼ਿਆਦਾ ਨਹੀਂ ਬੋਲ ਸਕਦਾ, ਪਰ ਬਹੁਤ ਬਿਊਟੀਫੁਲ ਆ, ਬਹੁਤ ਇੰਜੋਏ ਕਰ ਰਹੇ ਆ। Thank you very much.
ਹਾਂਜੀ ਹਾਂਜੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਇੱਥੇ ਕਹਿੰਦੇ ਇਹ ਗੱਲ ਤਾਂ ਚਲੋ ਨਹੀਂ ਚੰਗੀ ਜਾਂਦੀ, ਪਰ ਵਾਹਿਗੁਰੂ ਤਾਂ ਹਰ ਥਾਂ ਹੀ ਮੌਜੂਦ ਆ। ਤਾਂ ਹਰ ਇੱਕ ਰੰਗ ਦੁਨੀਆ ਦਾ ਦੇਖਣਾ ਚਾਹੀਦਾ, ਪਰ ਜਿੱਦਾਂ ਕਹਿ ਲਈਏ ਕਿ ਚਿੱਕੜ ਦੇ ਵਿੱਚ ਕਮਲ ਦਾ ਫੁੱਲ ਨਹੀਂ ਹੁੰਦਾ, ਉਹ ਚਿੱਕੜ ਦੇ ਵਿੱਚ ਵੀ ਆਪਣੇ ਆਪ ਨੂੰ ਬਚਾ ਕੇ ਰੱਖਦਾ। ਐਦਾਂ ਸਾਨੂੰ ਵੀ ਹਰ ਇੱਕ ਨੂੰ ਆਪਣੇ ਆਪ ਨੂੰ ਬਚਾ ਕੇ ਰੱਖਣਾ ਚਾਹੀਦਾ ਆ। ਚਲੋ ਦੁਨੀਆ ਦੇ ਰੰਗ ਸਾਰੇ ਦੇਖਣੇ ਚਾਹੀਦੇ, ਚੰਗੇ ਵੀ ਤਾਂ ਮਾੜੇ। ਬਾਕੀ ਫੁੱਲ ਇੰਜੋਇਮੈਂਟ ਹੋ ਰਿਹਾ ਸਾਡਾ, ਬਹੁਤ ਵਧੀਆ ਟੂਰ ਆ। ਤਾਂ ਬਾਕੀ ਸਾਡੇ ਰਵਿੰਦਰ ਭਾਜੀ ਜਿਹੜੇ ਆ, ਤਾਂ ਇਹ ਤਾਂ ਆਪ ਹੀ ਕਰਾਉਂਦੇ ਨਾ ਪੂਰੀ।
ਸਾਡੇ ਜਿੰਨੇ ਵੀ ਵਿਸਟਾ ਦੇ ਮੈਂਬਰ ਆ, ਉਹ ਇਸ ਵੇਲੇ ਰਾਤ ਦਾ ਡਿਨਰ ਕਰ ਰਹੇ ਆ। ਸਾਡੇ ਅੰਕਲ ਜੀ, ਅੰਕਲ ਜੀ ਨਾਲ ਗੱਲਬਾਤ ਕਰਾਂਗੇ।
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ, ਬਹੁਤ ਵਧੀਆ ਲੱਗ ਰਿਹਾ ਕਿ ਬਹੁਤ ਮਜ਼ੇ ਇੱਥੇ ਆ ਕੇ ਇੰਜੋਏ ਕਰ ਰਹੇ ਆ। ਹਾਂ, ਵੇਸਟਾ 'ਚ ਮੌਜਾਂ ਹੀ ਮੌਜਾਂ। ਜਦੋਂ ਦਾ ਵੇਸਟਾ ਜੁਆਇਨ ਕੀਤਾ, ਨਜ਼ਾਰੇ ਲੈਣ ਦੇ, ਲਗਜ਼ਰੀ ਜ਼ਿੰਦਗੀ ਜੀਂਦੇ ਆ, ਬੱਲੇ ਬੱਲੇ ਹੀ ਆ।
ਤੁਸੀਂ ਦੇਖਿਆ ਕਿ ਇਸ ਵੇਲੇ ਜਿੰਨੇ ਵੀ ਵਿਸਟਾ ਫੈਮਿਲੀ ਮੈਂਬਰ ਆ, ਉਹ ਸਾਰੇ ਇੰਜੋਏ ਕਰ ਰਹੇ ਆ। ਹੁਣ ਅਸੀਂ ਮੈਦਾਨ ਸਾਹਿਬ ਨਾਲ ਗੱਲ ਕਰਾਂਗੇ, ਜਿਹੜੇ ਕਿ ਟਾਂਡੇ ਦੀ ਸ਼ਾਨ ਆ ਸਾਡੀ ਮੈਦਾਨ ਸਾਹਿਬ।
ਸਿੰਘ ਕੀ ਹਾਲ ਆ?
ਅੱਜ ਗਾਲਾ ਡਿਨਰ ਤੇ ਆਇਆ ਜੀ, ਬਹੁਤ ਇੰਜੋਇਮੈਂਟ ਕਰ ਰਿਹਾ, ਬਹੁਤ ਮਜ਼ਾ ਆ ਰਿਹਾ। ਦੋਸਤਾਂ ਦੇ ਨਾਲ ਅਸੀਂ ਜੁੜੇ ਆ। ਆਉਣ ਵਾਲਾ ਫਿਊਚਰ ਬਹੁਤ ਵਧੀਆ ਹੋਏਗਾ, ਇਹ ਉਮੀਦ ਕਰਦੇ ਆ ਜੀ।
ਹਾਂਜੀ, ਅੱਜ ਗਾਲਾ ਡਿਨਰ ਤੇ ਆਏ ਆ ਜੀ ਦੁਬਈ ਦੇ ਵਿੱਚ ਤੇ ਇੰਜੋਏ ਕਰ ਰਹੇ ਆ ਪੂਰਾ। ਦੇਖੋ, ਮਾਹੌਲ ਦਿਖਾਓ ਆਸ-ਪਾਸ ਲੋਕਾਂ ਨੂੰ, ਕਿੰਨਾ ਵਧੀਆ ਮਾਹੌਲ ਆ।
ਹਾਂਜੀ, ਅਹ ਬਹੁਤ ਅੱਛਾ ਲੱਗ ਰਿਹਾ ਹੈ। ਇੱਕ ਓਪਰਚੁਨਿਟੀ ਮਿਲੀ ਹੈ ਆਪਣੇ ਭਰਾਵਾਂ ਨਾਲ ਮਿਲ ਕੇ ਗੈਟ ਟੂਗੇਦਰ ਕਰਨ ਦੀ ਤੇ ਇਸ ਤਰੀਕੇ ਨਾਲ ਟੂਰ ਤੇ ਆਣਾ ਇੱਕ ਯੂਨੀਕ ਐਕਸਪੀਰੀਅੰਸ ਹੈ ਤੇ it's a very fun moment ਤੇ ਹਮੇਸ਼ਾ ਯਾਦਗਾਰ ਰਹੂਗਾ। Thank you very much.
Hello, ਹਾਂਜੀ, ਅਸੀਂ ਇੱਥੇ ਆਏ ਆ ਜੀ, ਸਾਰੇ ਇੱਕ ਬਿਜ਼ਨਸ ਮੀਟਿੰਗ ਦੇ ਵਿੱਚ ਇਕੱਠੇ ਹੋਏ ਆ ਇੱਥੇ। ਬਹੁਤ ਵਧੀਆ ਓਪਰਚੁਨਿਟੀ ਮਿਲੀ ਆ ਹਰ ਇੱਕ ਨੂੰ, ਠੀਕ ਆ ਜੀ। ਇੱਕ ਤਾਂ ਦੇਖੋ ਜੀ, ਘੁੰਮਣਾ ਫਿਰਨਾ ਵੀ ਹੋ ਰਿਹਾ, ਨਾਲ ਕੰਮ ਵੀ ਹੋ ਰਿਹਾ, ਦੋਹਰੇ ਦੋਹਰੇ ਕੰਮ। ਨਹੀਂ ਤਾਂ ਦੁਕਾਨਾਂ ਤੇ ਬੈਠ ਕੇ ਸਾਰੀ ਦਿਹਾੜੀ ਬੰਦਾ ਸਵੇਰ ਤੋਂ ਦੁਕਾਨ ਤੇ ਬੈਠ ਕੇ ਘਰ ਚੱਲ ਜਾਂਦਾ, ਕੋਈ ਇੰਜੋਇਮੈਂਟ ਨਹੀਂ। ਇੱਥੇ ਕੰਮ ਵੀ ਹੋ ਰਿਹਾ ਤੇ ਨਾਲ ਇੰਜੋਇਮੈਂਟ ਵੀ। Well done, very good.
ਸਾਡੇ ਹੋਰ ਵੀ ਵਿਸਟਾ ਦੇ ਜਿਹੜੇ ਇਸ ਵੇਲੇ
ਭਾਈ, ਟੈਨਸ਼ਨ ਨਹੀਂ ਲੈਣੀ, ਫੱਟੇ ਚੱਕ ਦੇਣੇ ਨੇ, ਡਰਨਾ ਕਿਸੇ ਗੱਲ ਤੋਂ ਨਹੀਂ ਹੈਗਾ, ਧੂੰਆਂ ਪੱਟ ਦੇਣੀਆਂ ਨੇ। ਵਿਰਾਟ ਕੋਹਲੀ ਬਣਨਾ, ਸਚਿਨ ਤੇਂਦੁਲਕਰ ਬਣਨਾ, ਉਹ ਜਿਹੜਾ ਫਾਸਟ ਓਪਨਰ ਬੈਟਸਮੈਨ ਉਹ ਬਣਨਾ ਆਪਾਂ। ਛੱਡੀ ਖਿਲਾੜੀ ਨਹੀਂ ਬਣਨਾ ਜਿਹੜਾ ਭੈਣ ਚੋ ਚੋਆਂ ਦੇ ਕਿਨਾਰੇ ਜਾ ਕੇ ਦੇਸੀ ਸ਼ਰਾਬ ਕੱਢੀ ਜਾਵੇ, ਕੋਈ ਫਾਇਦਾ ਨਹੀਂ ਹੈਗਾ। ਵਧੀਆ ਵਧੀਆ ਸ਼ਰਾਬ ਪੀਣੀ ਹੈ, ਆਪਣੇ ਜੇਬਾਂ ਚੋਂ ਕੱਢ ਕੇ ਪੀਣੀ ਹੈ। ਤੇ ਨਜ਼ਾਰੇ ਲੈ ਰਹੇ ਆ ਨਾ ਆਪਾਂ, ਉਹ ਰੱਖਣੇ ਨੇ ਬਰਾਬਰ। ਡਰ ਦੀ ਕੋਈ ਕਮੀ ਨਹੀਂ ਹੈਗੀ ਇੱਥੇ। ਜਿਹੜਾ ਡਰ ਗਿਆ ਸੋ ਮਰ ਗਿਆ, ਜਿਹੜਾ ਮਰ ਗਿਆ ਉਹ ਘਰੇ ਬਹਿ ਜੇ। ਜਿਹਨੇ ਇੱਥੇ ਕੰਮ ਕਰਨਾ ਉਹ ਖੁੱਲੇ ਦਿਲ ਨਾਲ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਜਿਹੜੇ ਰਸੂਖ ਰੱਖਦੇ ਆ, ਕਿਉਂਕਿ ਜਿੰਨੀ ਪੈਂਤੀ ਪਰਸੈਂਟ ਜਿਹੜੀ ਆ, ਤੁਸੀਂ ਜਿਹੜੇ ਇੱਥੇ ਦੇ ਜਿਹੜੇ ਲੋਕਲ ਜਿਹੜੇ ਰਿਚੈਸਟ ਪਰਸਨ, ਕਿਉਂਕਿ ਪੈਂਤੀ ਪਰਸੈਂਟ ਦੁਬਈ ਵਿੱਚ ਜਿੰਨੇ ਵੀ ਸਰਕਾਰੀ ਅਪਾਰਟਮੈਂਟ ਜਿਹੜੇ ਮਿਲਦੇ, ਇਹਨਾਂ ਦੀ ਦੇਖ ਰੇਖ ਨੂੰ ਮਿਲਦੇ ਆ। ਇਹ ਤਿੰਨ ਜਿਹੜੇ ਬਹੁਤ ਹੀ ਰਿਚੈਸਟ, ਜਿਹਨਾਂ ਨੂੰ ਅਸੀਂ ਬਹੁਤ ਅਹ, ਕਹਿ ਸਕਦੇ ਹਾਂ ਕਿ ਦੁਬਈ ਦੇ ਵਿੱਚ ਕੋਈ ਵੀ ਚੀਜ਼ ਇਹਨਾਂ ਲਈ ਨਾਮੁਮਕਿਨ ਨਹੀਂ ਹੈਗੀ, ਸਭ ਕੁਝ ਇਹ ਕਰਵਾ ਸਕਦੇ ਆ। ਇਸ ਵੇਲੇ ਤੁਸੀਂ ਦੇਖ ਸਕਦੇ ਹੋ ਉਹਨੇ ਸਾਡੇ ਮਲਕੀਤ ਭਾਜੀ।
Hello sir, hello, hello. ਓ ਯੇ ਯੇ ਯੇ।
ਸਾਡੇ ਸੁਖਦੀਪ ਭਾਜੀ, ਸੁਖਦੀਪ ਭਾਜੀ, ਕਿਵੇਂ ਦਾ ਇੰਜੋਏ ਕਰ ਰਹੇ ਹੋ?
ਬਹੁਤ ਵਧੀਆ ਭਾਜੀ, ਬਹੁਤ ਵਧੀਆ ਇੰਜੋਏ ਕਰਦੇ ਪਏ ਆ, ਫੁੱਲ ਨਜ਼ਾਰੇ ਲੈ ਰਹੇ ਆ। ਵਿਸਟਾ ਫੁੱਲ ਨਜ਼ਾਰੇ ਦਿੰਦਾ ਪਿਆ ਆ। ਅੱਜ ਸੌ ਤੋਂ ਪਲੱਸ ਮੇਰੀ ਟੀਮ 'ਚ ਬੰਦਾ ਆਇਆ ਇੱਥੇ, ਦੁਬਈ ਵਿਜ਼ਿਟ ਕੀਤਾ ਆ। ਫੁੱਲ ਨਜ਼ਾਰੇ ਆ ਰਹੇ ਆ ਭਾਜੀ ਸਾਰੇ। ਚੜ੍ਹਦੀ ਕਲਾ 'ਚ ਰਹੇ ਵਿਸਟਾ।
ਤੁਸੀਂ ਦੇਖਿਆ ਜਿਹੜੇ ਸਾਡੇ ਮੇਨ ਲੀਡਰ ਆ, ਜਿਹੜੇ ਵਿਸਟਾ ਦੀ ਜਿੰਦ ਜਾਨ ਆ, ਸੁਖਦੀਪ ਭਾਜੀ, ਉਹਨਾਂ ਨੇ ਗੱਲਬਾਤ ਕੀਤੀ ਹੈ। ਸਾਡੇ ਅੰਕਲ ਜੀ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਅੰਕਲ ਜੀ, ਕੀ ਕਹਿਣਾ ਚਾਹੋਗੇ ਅੱਜ ਅੱਜ ਪਹੁੰਚੇ ਹੋ, ਕਿਵੇਂ ਦਾ ਲੱਗ ਰਿਹਾ? ਟੌਵੀ ਟੌਵੀ ਹੈ ਇਹ ਕੀ ਲੱਗ ਰਿਹਾ? ਅੱਛਾ ਅੱਛਾ,
ਹੈਲੋ, ਹਾਂਜੀ ਹਾਂਜੀ, ਬਹੁਤ ਵਧੀਆ ਭਾਈ,
ਬਹੁਤ ਵਧੀਆ ਲੱਗ ਰਿਹਾ। ਕੀ ਕਹਿਣਾ ਚਾਹੋਗੇ ਸਾਰੇ ਮੈਂਬਰਾਂ ਨੂੰ?
ਬਹੁਤ ਵਧੀਆ ਮੈਂ ਸਾਰੇ।
ਤੁਸੀਂ ਦੇਖਿਆ ਕਿ ਜਿਹੜੇ ਸਾਡੇ ਅੰਕਲ ਜੀ ਹੋਰਾਂ ਨੇ ਗੱਲਬਾਤ ਕੀਤੀ ਹੈ। ਇਸ ਤੋਂ ਬਾਅਦ ਜੀ ਗੁਰਵਿੰਦਰ ਭਾਈ ਨਾਲ ਗੱਲਬਾਤ ਕਰਾਂਗੇ। ਗੁਰਵਿੰਦਰ ਭਾਜੀ, ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਕੀ ਮਹਿਸੂਸ ਕਰਦੇ ਹੋ?
ਹਾਂਜੀ, ਬਹੁਤ ਵਧੀਆ। ਦੇਖੋ ਜੀ, ਇਹ ਸਾਰਾ ਕੁਝ ਵਿਸਟਾ ਹੀ ਬਦੌਲਤ ਹੋ ਸਕਿਆ ਆ ਤੇ ਵਿਸਟਾ ਨੇ ਕਹਿ ਲਓ ਵੀ ਸਾਡੇ ਸਾਰੇ ਸੁਪਨੇ ਪੂਰੇ ਕੀਤੇ ਆ। ਜਿੰਨੇ ਭਰਾ ਵੀ ਆਪਣੇ ਇੱਥੇ ਆ ਰਹੇ ਆ, ਫੁੱਲ ਇੰਜੋਏ ਕਰ ਰਹੇ ਆ ਹਲੇ। ਠੀਕ ਹੈ ਜੀ, ਆਪਣੇ ਦੁਬਈ ਦਾ ਟੂਰ ਸੀ ਚਾਰ ਦਿਨਾਂ ਦਾ, ਜੋ ਸਾਨੂੰ ਕੰਪਨੀ ਵੱਲੋਂ ਮਿਲਿਆ ਸੀ ਤੇ ਵਧੀਆ ਐਕਸਪੀਰੀਅੰਸ ਰਿਹਾ ਜੀ ਇੱਥੇ ਆ ਕੇ। Thank you Ravinder Bhai.
ਬਹੁਤ ਜ਼ਿਆਦਾ ਨਜ਼ਾਰਾ ਆ। ਦੇਖੋ, ਵਿਸਟਾ ਨੇ ਦੇਖੋ ਪੈਸੇ ਵੀ ਦਿੱਤੇ, ਟੂਰ ਵੀ ਦਿੱਤੇ, ਦੇਸ਼ ਵੀ ਘੁਮਾਏ ਤੇ ਇਦਾਂ ਦੇ ਗਾਲਾ ਦਾ ਡਿਨਰ ਵੀ ਦੇ ਰਿਹਾ। ਇਸ ਤੋਂ ਬਾਅਦ ਹੋਰ ਕੀ ਚਾਹੀਦਾ ਭਾਜੀ? ਆਪ ਵਧੇ ਆ, ਨਾਲ ਦੇ ਨੂੰ ਵਧਾ ਰਹੇ ਆ। ਦੂਸਰੇ ਬੰਦੇ ਜਿਹੜੇ ਹੈਗੇ ਆ, ਜਿੰਨੇ ਵੀ ਜੁਆਇਨ ਕਰ ਰਹੇ ਆ ਜਾਂ ਅੱਗੋਂ ਦੇਖੋ ਆਪਣਾ ਆਪਾਂ ਆਪਣੀ ਇਨਵੈਸਟਮੈਂਟ ਲਾ ਕੇ ਆਪਣਾ ਮਜ਼ੇ ਲੈ ਰਹੇ ਆ। ਮੈਂ ਸਾਰਿਆਂ ਨੂੰ ਕਹਿੰਦਾ ਭਾਈ, ਇਦਾਂ ਦਾ ਪ੍ਰੋਜੈਕਟ ਜਿਹੜਾ ਵਾਰ-ਵਾਰ ਨਹੀਂ ਆਉਂਦਾ ਹੁੰਦਾ ਤੇ ਇਸ ਲਈ ਸਾਰੇ ਜਾਣੇ ਮਿਲ ਕੇ ਕੰਮ ਕਰੋ ਤੇ ਵਿਸਟਾ ਨੂੰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਦਿਓ।
ਤੁਸੀਂ ਦੇਖਿਆ ਕਿ ਜਿਹੜੇ ਜਲੰਧਰ ਦੀ ਟੀਮ ਤੋਂ ਜਿਹੜੇ ਇਸ ਵੇਲੇ ਹਾਈ ਲੈਵਲ ਤੇ ਜਿਹੜੇ ਪਹੁੰਚੇ ਆ, ਤੁੱਲੀ ਸਾਹਿਬ, ਕਮਲਜੀਤ ਸਿੰਘ ਤੁੱਲੀ ਜਿਹਨਾਂ ਨੂੰ ਕਿਹਾ ਜਾਂਦਾ ਆ, ਉਹਨਾਂ ਨੇ ਗੱਲਬਾਤ ਕੀਤੀ ਹੈ, ਦੱਸਿਆ ਕਿ ਵਿਸਟਾ ਇੱਕ ਜਿਹੜਾ ਬਹੁਤ ਵਧੀਆ ਪ੍ਰੋਜੈਕਟ ਹੈ, ਇਸ ਵਿੱਚ ਆਓ ਅਤੇ ਆਪਣੇ ਇਨਵੈਸਟਮੈਂਟ ਕਰੋ। ਸਾਡੇ ਨਾਲ ਜਿਹੜੇ ਵਿਸਟਾ ਦੀ ਵਿਸਟਾ ਦੀ ਜਿੰਦ ਜਾਨ ਦੀਪ ਜੀ, उनसे बात करते हैं। सर, दो शब्द विस्टा के रिगार्डिंग क्या कहना चाहेंगे?
अच्छा है, अच्छा है। मैं, मैं ऐसा एक देसी आदमी हूँ, पता की मेरा।
ਸਰ, ਤੁਸੀਂ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਬਹੁਤ ਆਨੰਦ ਆ ਰਿਹਾ ਹੈ, ਬੜਾ ਮਜ਼ਾ ਆ ਰਿਹਾ ਹੈ। ਹਾਂਜੀ, ਸਾਰੇ ਵੀਰੇ ਇਕੱਠੇ ਆ ਤੇ ਉਹ ਤਾਂ ਬੜੀ ਇੰਜੋਇਮੈਂਟ ਹੋ ਰਹੀ ਹੈ।
ਆਏ ਕਿੱਥੋਂ ਤੁਸੀਂ? ਜਲੰਧਰ ਤੋਂ?
ਕੀ ਕਹਿ ਰਹੇ ਆ? ਟਾਂਡੇ ਤੋਂ, ਹੁਸ਼ਿਆਰਪੁਰ ਡਿਸਟ੍ਰਿਕਟ ਤੋਂ। ਹਾਂਜੀ ਹਾਂਜੀ।
ਇਹ ਸਾਡੇ ਭਾਜੀ ਸੀ ਜਿਨ੍ਹਾਂ ਨੇ ਗੱਲਬਾਤ ਕੀਤੀ ਹੈ, ਦੱਸਿਆ ਕਿ ਬਹੁਤ ਇੰਜੋਏ ਹੋ ਰਿਹਾ ਹੈ, ਟਾਂਡੇ ਤੋਂ ਆਏ ਆ, ਵਿਸਟਾ ਦਾ ਆਨੰਦ ਲੈ ਰਹੇ ਆ।
ਹੁਣ ਕੁਛ ਚਿਰ ਲਈ ਬੱਸ ਸਾਡੀ ਰੁਕੀ ਹੈ, ਜਿੱਥੇ ਕਿ ਅਸੀਂ ਥੋੜ੍ਹੀਆਂ ਜਿਹੀਆਂ ਫੋਟੋਆਂ ਜਾਂ ਜਿੰਨੇ ਵੀ ਜਿਹੜੀਆਂ ਵਧੀਆ ਵਧੀਆ ਜਿਹੀ ਇੱਥੇ ਦੇਖਣ ਵਾਲੀ ਚੀਜ਼ਾਂ, ਉੱਥੇ ਲੋਕੀ ਆਪਣੀ ਇੰਜੋਏ ਕਰ ਰਹੇ ਆ, ਫੋਟੋਆਂ ਖਿਚਾ ਰਹੇ ਆ ਵੱਖ ਵੱਖ ਤਰ੍ਹਾਂ ਦੀਆਂ। ਪਰ ਗਰਮੀ ਬੜੀ ਆ, ਗਰਮੀ ਵਿੱਚ ਵੀ ਮਤਲਬ ਟੂਰ ਕੱਢਣ ਦਾ ਬਹੁਤ ਮਤਲਬ ਔਖਾ ਹੁੰਦਾ ਹੈ, ਕਿਉਂਕਿ ਜ਼ਿਆਦਾ ਗਰਮੀ ਹੋਣ ਕਰਕੇ ਜ਼ਿਆਦਾ ਚਿਰ ਬੰਦਾ ਬਾਹਰ ਰੁਕ ਨਹੀਂ ਸਕਦਾ ਹੈਗਾ। ਇਸ ਕਰਕੇ ਇਹ ਸਾਡੇ ਜਿੰਨੇ ਵੀ ਗਰੁੱਪ ਸੀਗਾ ਜਿਹੜਾ ਜੀ ਆਇਆ, ਉਹ ਹੁਣ ਇੱਥੇ ਫੋਟੋਆਂ ਖਿਚਾ ਰਿਹਾ ਵੱਖ-ਵੱਖ ਮਤਲਬ ਜਿੰਨੇ ਵੀ ਬੰਦੇ ਆ, ਕਿਉਂਕਿ ਹਰ ਇੱਕ ਦਾ ਇੱਕ ਸ਼ੌਂਕ ਹੁੰਦਾ ਆ ਕਿ ਜੇ ਕਿਤੇ ਜਾਈਏ, ਅਸੀਂ ਉਹਦੀ ਯਾਦਗਾਰ ਜ਼ਰੂਰ ਬਣਾ ਕੇ ਰੱਖੀਏ, ਤੇ ਯਾਦਗਾਰ ਦੇ ਥਰੂ ਹੀ ਸਾਰਾ ਹੁੰਦਾ ਹੈ।